ਮਹਾਂਪੁਰਸ਼ ਸ਼੍ਰੀਮਾਨ ਸੰਤ ਬਾਬਾ ਜੀਵਨ ਸਿੰਘ ਜੀ, ਸਾਧ ਸੰਗਤ, ਉਹਨਾਂ ਦੇ ਕੋਲ ਕੋਈ ਛੋਟੀ ਉਮਰੇ ਬੱਚਾ ਚੜ੍ਹਾ ਗਿਆ। ਦੁਨੀਆ ਸਾਧ ਸੰਗਤ ਪੈਸਾ ਦਾਨ ਕਰ ਸਕਦੀ ਹੈ, ਜ਼ਮੀਨ ਜਾਇਦਾਦ ਦਾਨ ਕਰ ਸਕਦੀ ਹੈ, ਪਰ ਸੰਤ ਕਿੰਨੇ ਵੱਡੇ ਹੋਣਗੇ ਜਿਨ੍ਹਾਂ ਨੂੰ ਲੋਕ ਬੱਚੇ ਵੀ ਦਾਨ ਕਰ ਜਾਂਦੇ। ਉਹ ਬੱਚਾ ਚੜ੍ਹਾ ਗਏ ਛੋਟੀ ਉਮਰੇ, ਮਹਾਂਪੁਰਸ਼ਾਂ ਪਾਲਿਆ, ਥੋੜ੍ਹਾ ਜਿਹਾ ਵੱਡਾ ਹੋਇਆ, ਚੰਚਲ ਜਿਹਾ ਸੁਭਾਅ ਨਿਕਲਿਆ। ਇੱਕ ਉਮਰ ਹੁੰਦੀ ਹੈ ਜਦੋਂ ਬੱਚੇ ਦਾ ਸੁਭਾਅ ਥੋੜ੍ਹਾ ਚੰਚਲ ਹੁੰਦਾ ਹੈ। ਇੱਕ ਉਮਰ ਹੁੰਦੀ ਹੈ ਜਦੋਂ ਸਾਧ ਸੰਗਤ ਸਾਧੂ ਦੀ ਗੱਲ ਪੂਰੀ ਤਰ੍ਹਾਂ ਸਮਝ ਨਹੀਂ ਆਉਂਦੀ। ਵਕਤ ਆਉਂਦਾ ਹੈ, ਅਕਾਲ ਪੁਰਖ ਦੀ ਨਜ਼ਰ ਹੋਵੇ, ਸਾਧੂ ਦੀ ਅੰਮ੍ਰਿਤ ਦ੍ਰਿਸ਼ਟੀ ਪੈ ਜਾਏ, ਫਿਰ ਸੋਝੀ ਆ ਜਾਂਦੀ। ਤਾਂ ਮਹਾਂਪੁਰਸ਼ਾਂ ਸੇਵਾ ਕਰਾਉਣੀ ਤੇ ਨਾਲ ਹੁਕਮ ਕਰਨਾ, ਭਾਈ ਜਿਹੜੇ ਜਿਹੜੇ ਪਿੰਡੋਂ ਸੰਗਤ ਆਈ ਹੈ, ਗੱਲਾਂ ਨਾ ਕਰਿਆ ਕਰੋ, ਨਾਮ ਜਪਿਆ ਕਰੋ, ਸੇਵਾ ਕਰੋ ਭਾਈ, ਸਤਿਨਾਮ ਵਾਹਿਗੁਰੂ ਜਪੋ, ਸਤਿਨਾਮ ਵਾਹਿਗੁਰੂ ਜਪੋ। ਇੱਥੋਂ ਤੱਕ ਕਾਰ ਸੇਵਾ ਦੀ ਮਰਿਆਦਾ ਹੈ। ਉੱਥੇ ਆਮ ਵੀ ਕਿਸੇ ਨਾਲ ਗੱਲ ਨਹੀਂ ਕਰਨੀ, ਕਿਸੇ ਦਾ ਨਾਮ ਨਹੀਂ ਲੈਣਾ। ਕੋਈ ਚੀਜ਼ ਵੀ ਮੰਗਾਉਣੀ ਹੈ, ਐ ਕਹਿਣਾ, ਆ ਬਾਲਟੀ ਲਿਆਇਓ ਵਾਹਿਗੁਰੂ, ਆ ਤਕੀਆ ਚੱਕਿਓ ਵਾਹਿਗੁਰੂ, ਆ ਤਕਾਰੀ ਚੱਕਿਓ ਵਾਹਿਗੁਰੂ, ਪ੍ਰਸ਼ਾਦਾ ਵਰਤਾਉਣਾ ਪ੍ਰਸ਼ਾਦਾ ਵਾਹਿਗੁਰੂ, ਜਲ ਵਾਹਿਗੁਰੂ, ਦਾਲਾਂ ਵਾਹਿਗੁਰੂ, ਭਾਜਾ ਵਾਹਿਗੁਰੂ, ਨਾਲ ਨਾਲ ਕਹਿਣਾ, ਸਬਜ਼ੀ ਭਾਜੀ ਵਾਹਿਗੁਰੂ। ਭਾਈ ਨਾਲ ਦੀ ਨਾਲ ਸੇਵਾ, ਨਾਲ ਦੀ ਨਾਲ ਸਿਮਰਨ। ਉਹ ਜਿਹੜਾ ਮਹਾਂਪੁਰਸ਼ਾਂ ਕੋਲ ਬੱਚਾ ਰਹਿੰਦਾ ਸੀ, ਤਾਂ ਜਵਾਨੀ ਵਿੱਚ ਪੈਰ ਰੱਖ ਰਹੇ। ਕਹਿੰਦੇ ਉਹਨੇ ਫਿਰ ਸੰਗਤ ਨਾਲ ਪ੍ਰੇਮ ਪਿਆਰ ਬਣ ਜਾਂਦਾ ਹੈ, ਵਾਕਫੀਅਤ ਹੋ ਜਾਂਦੀ ਹੈ। ਜਿਹੜੀ ਸੰਗਤ ਆਉਣੀ ਉਹਨੂੰ ਪੁੱਛਣਾ, ਤੁਸੀਂ ਕਿਹੜੇ ਪਿੰਡੋਂ? ਅੱਛਾ, ਤੁਹਾਡੇ ਪਿੰਡ ਦਾ ਉਹ ਲੰਬੜ ਸੀ, ਉਹ ਕਿੱਦਾਂ? ਉਹ ਤੁਹਾਡੇ ਪਿੰਡ ਵਾਲਾ, ਉਹ ਚੱਕੀ ਵਾਲਾ, ਖਬਰਸਾਰ ਪੁੱਛਣੀ। ਮਹਾਂਪੁਰਸ਼ਾਂ ਘੁੰਮਦਿਆਂ ਫਿਰਦਿਆਂ ਕਹਿਣਾ, ਉਹ ਨਾਮ ਜਪਿਆ ਕਰੋ ਭਾਈ, ਸਤਿਨਾਮ ਵਾਹਿਗੁਰੂ ਕਹੋ। ਕਈ ਵਾਰ ਕਹਿਣਾ, ਉਹ ਭਾਲੇ ਨਾਮ ਜਪਾਇਆ ਕਰ ਸੰਗਤ ਨੂੰ। ਕਹਿੰਦੇ ਇੱਕ ਵਕਤ ਆਇਆ, ਉਦਣ ਪਤਾ ਨਹੀਂ ਕਿਹੜੀਆਂ ਗੱਲਾਂ ਕਰ ਰਹੇ ਸੀ, ਪਿੱਛੋਂ ਮਹਾਂਪੁਰਸ਼ ਆ ਗਏ, ਢਾਂਗੂ ਮੋਢੇ ਤੇ ਪਾ ਕੇ ਜ਼ੋਰ ਨਾਲ ਖਿੱਚ ਕੇ ਕਹਿੰਦੇ, ਉਹ ਭਾਲੇ, ਤੈਨੂੰ ਕਿਹਾ ਗੱਲਾਂ ਨਾ ਕਰਿਆ ਕਰ, ਜ਼ੁਬਾਨ ਬੰਦ ਰੱਖਿਆ ਕਰ। ਇੰਨੀ ਗੱਲ ਕਹੀ, ਜ਼ੁਬਾਨ ਬੰਦ ਰੱਖਿਆ ਕਰ। ਬਸ ਇੰਨੀ ਗੱਲ ਕਹਿ ਕੇ ਅੱਗੇ ਚਲੇ ਗਏ। ਉਹ ਉਦੋਂ ਚੁੱਪ ਕਰਕੇ ਸੇਵਾ ਨਾਲ ਕਰਾਈ ਗਿਆ। ਥੋੜ੍ਹੇ ਚਿਰਾਂ ਬਾਅਦ ਬੋਲਣ ਦੀ ਕੋਸ਼ਿਸ਼ ਕਰੇ, ਬੋਲ ਨਾ ਹੋਵੇ, ਜ਼ੁਬਾਨ ਸੱਚੀਂ ਬੰਦ ਹੋ ਗਈ।
ਕਿਉਂਕਿ ਪ੍ਰਭ ਜੀ ਵਸੈ ਸਾਧ ਕੀ ਰਸਨਾ। ਇੱਥੋਂ ਤੱਕ ਸਾਹਿਬ ਨੇ ਕਿਹਾ, ਸੂਰਜ ਨਾਸ਼ ਹੋ ਸਕਦਾ ਹੈ, ਧਰਤੀ ਵਿਨਾਸ਼ ਹੋ ਸਕਦੀ ਹੈ, ਸਾਧੂ ਦਾ ਬਚਨ ਇੱਕ ਸਾਧ ਬਚਨ ਅਟਲਤਾ। ਸਹਿ ਸੁਭਾਅ ਨਿਕਲ ਗਿਆ ਬਈ ਜ਼ੁਬਾਨ ਬੰਦ ਰੱਖਿਆ ਕਰ, ਜ਼ੁਬਾਨ ਬੰਦ ਹੋ ਗਈ। ਤਾਂ 1 ਸਾਲ, 2 ਸਾਲ, 3 ਸਾਲ, 4 ਸਾਲ, 8 ਸਾਲ ਜ਼ੁਬਾਨ ਬੰਦ ਰਹੀ, ਗੁੰਗਿਆਂ ਦੀ ਤਰ੍ਹਾਂ ਇਸ਼ਾਰਾ ਕਰਕੇ ਚੱਲਦਾ ਰਿਹਾ। ਡੇਰੇ ਵਿੱਚ ਤਰਾਹ ਤਰਾਹ ਹੋ ਗਈ ਵੀ ਭਾਈ ਡਰ ਕੇ ਰਹੋ ਬਾਬਾ ਜੀ ਤੋਂ, ਦੂਰ ਰਹੋ ਭਾਈ, ਉਹ ਤਾਂ ਜੋ ਕਹਿ ਦਿੰਦੇ ਪੂਰਾ ਹੋ ਜਾਂਦਾ। ਉਹ ਦੇਖੋ ਭਾਲੇ ਦੀ ਜ਼ੁਬਾਨ ਹੀ ਬੰਦ ਹੋ ਗਈ, ਗੁੰਗਾ ਹੋ ਗਿਆ। ਇਹ ਤੁਸੀਂ ਯਾਦ ਰੱਖਿਓ, ਜਾਂ ਤਾਂ ਸਾਧੂ ਦੀ ਸੰਗਤ ਨਾ ਕਰੋ, ਜੇ ਸੰਗਤ ਕਰਨੀ ਹੈ ਫਿਰ ਡਰ ਭੈ ਰੱਖੋ ਔਰ ਬਚਨ ਮੰਨਣਾ ਚਾਹੀਦਾ ਹੈ। ਬਹੁਤਾ ਸੰਤ ਦੇ ਅੱਗੇ ਨਹੀਂ ਹੋਣਾ ਚਾਹੀਦਾ। ਸਾਧੂ ਤੋਂ ਭੈ ਰੱਖ ਕੇ ਚੱਲੋ, ਭੈ ਭਾਵਨੀ ਦਾ ਜੀਵਨ। ਖੈਰ, ਸਭ ਨੂੰ ਡਰ ਪੈ ਗਿਆ ਵੀ ਭਾਈ ਜੋ ਬਾਬਾ ਜੀਵਨ ਸਿੰਘ ਜੀ ਬਚਨ ਕਹਿੰਦੇ ਉਹ ਪੂਰਾ ਹੋ ਜਾਂਦਾ, ਦੇਖੋ ਵੀ ਗੁੰਗਾ ਹੋ ਗਿਆ। ਉਹ ਤੋਂ ਬਾਅਦ ਬਾਬਾ ਜੀਵਨ ਸਿੰਘ ਜੀ ਸੱਚਖੰਡ ਪਿਆਨਾ ਕਰ ਗਏ। ਉਹਨਾਂ ਦੀ ਜਗ੍ਹਾ ਉੱਤੇ ਬਾਬਾ ਜੀਵਨ ਸਿੰਘ ਜੀ ਸੱਚਖੰਡ ਚਲੇ ਗਏ, ਉਹਨਾਂ ਦੀ ਜਗ੍ਹਾ ਤੇ ਫਿਰ ਬਾਬਾ ਹਰੀ ਸਿੰਘ ਜੀ ਨੂੰ ਸੇਵਾ ਮਿਲੀ। ਫਿਰ 8 ਜਥੇਦਾਰ ਜਿਹੜੇ ਮੋਹਰੇ ਸੇਵਾ ਕਰਾਉਣ ਵਾਲੇ, ਉਹਨਾਂ ਨੇ ਬਾਬਾ ਜੀ ਨੂੰ ਬੇਨਤੀ ਕੀਤੀ, ਬਾਬਾ ਹਰੀ ਸਿੰਘ ਜੀ ਨੂੰ ਕਹਿੰਦੇ, ਮਹਾਰਾਜ ਕਿਰਪਾ ਕਰ ਦਿਓ, ਆਪਣੇ ਡੇਰੇ ਦਾ ਸੇਵਾਦਾਰ ਆ, ਸਾਰੀ ਉਮਰ ਗੁੰਗਾ ਕਿਵੇਂ ਰਹੇਗਾ, ਕਿਰਪਾ ਕਰ ਦਿਓ, ਉਹਦੀ ਜ਼ੁਬਾਨ ਖੋਲ ਦਿਓ। ਕਹਿੰਦੇ ਭਾਈ ਵੱਡਿਆਂ ਦਾ ਕੀਤਾ ਛੋਟੇ ਨਹੀਂ ਟਾਲ ਸਕਦੇ, ਜੋ ਵੱਡਿਆਂ ਨੇ ਕਰਤਾ ਕਰਤਾ, ਭਾਈ ਛੋਟੇ ਨਹੀਂ ਟਾਲ ਸਕਦੇ। ਕਹਿੰਦੇ ਮਹਾਰਾਜ ਟਾਲਣ ਵਾਸਤੇ ਨਹੀਂ ਕਹਿੰਦੇ, ਕਿਰਪਾ ਕਰ ਦਿਓ, ਤੁਸੀਂ ਵੀ ਸਾਧੂ ਉਹਨਾਂ ਦੀ ਜਗ੍ਹਾ ਤੇ ਬੈਠੇ, ਉਹਨਾਂ ਦਾ ਰੂਪ ਹੋ, ਅਰਦਾਸ ਕਰ ਦਿਓ, ਤੁਹਾਡੀ ਮੋੜੀ ਨਹੀਂ ਜਾਣੀ, ਉਹਦੀ ਜ਼ੁਬਾਨ ਖੁੱਲ ਜਾਏ, ਕਿਰਪਾ ਕਰ ਦਿਓ। ਤਾਂ ਬਾਬਾ ਹਰੀ ਸਿੰਘ ਜੀ ਕਹਿੰਦੇ ਸਿਫਾਰਸ਼ ਕਰਦੇ ਆ। ਕਹਿੰਦੇ ਜੀ ਸਿਫਾਰਸ਼ ਨਹੀਂ, ਬੇਨਤੀ ਕਰਦੇ ਆ। ਕਹਿੰਦੇ ਫਿਰ ਤੁਹਾਡੀ ਬਾਅਦ ਚ ਮੰਨਾਂਗੇ, ਪਹਿਲਾਂ ਆਹ ਕੁੜਤੀਆਂ ਲਾ ਦਿਓ ਜਥੇਦਾਰੀ ਦੀਆਂ, ਚਲੋ ਟੋਕਰੀ ਢੋਵੋ 40 ਦਿਨ। ਕਹਿੰਦੇ ਮਹਾਰਾਜ ਸੱਤ ਬਚਨ। ਉਹਨਾਂ ਵਿੱਚ ਕਾਰ ਸੇਵਾ ਬਾਬਾ ਬਚਨ ਸਿੰਘ ਜੀ, ਬਾਬਾ ਹਰਵੰਸ ਸਿੰਘ ਜੀ, ਬਾਬਾ ਚਰਨ ਸਿੰਘ ਜੀ ਕੁਰਸ਼ੇਤਰ ਵਾਲੇ, ਇਹ 8 ਦੇ 8 ਜਥੇਦਾਰ ਸਭ ਨੇ ਮਿਲ ਕੇ ਸੱਤ ਵਚਨ ਕਹਿ ਕੇ ਜਥੇਦਾਰੀ ਦੀਆਂ ਕੁੜਤੀਆਂ ਲਾਤੀਆਂ, ਟੋਕਰੀ ਢੋਈ 40 ਦਿਨ, 40 ਦਿਨ ਟੋਕਰੀ ਢੋ ਕੇ ਹੱਥ ਜੋੜ ਕੇ ਫਿਰ ਹਾਜ਼ਰ ਹੋ ਗਏ। ਕਹਿੰਦੇ ਬਾਬਾ ਹਰੀ ਸਿੰਘ ਜੀ ਨੂੰ, ਕਹਿੰਦੇ ਮਹਾਰਾਜ ਹੁਣ ਕਿਰਪਾ ਕਰ ਦਿਓ ਤੇ ਭਾਲੇ ਤੇ, ਬਹਾਲ ਸਿੰਘ ਉਹਨਾਂ ਦਾ ਨਾਮ, ਹੁਣ ਕਿਰਪਾ ਕਰ ਦਿਓ ਜੀ। ਕਹਿੰਦੇ ਭਾਈ ਲਿਆਓ ਉਹਨੂੰ ਸੱਦ ਕੇ, ਨਾਲੇ ਕੜਾਹ ਪ੍ਰਸ਼ਾਦੀ ਦੇਗ ਬਣਾ ਕੇ ਲਿਆਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਬੇਨਤੀ ਕਰਦੇ।
ਸੰਤ ਉਹ ਹੁੰਦਾ ਜਿਹੜਾ ਆਪਣੇ ਸਿਰ ਨਹੀਂ ਲੈਂਦਾ ਕੁਝ, ਸਭ ਕੁਝ ਕਰਕੇ ਵੀ ਕਹਿੰਦਾ ਗੁਰੂ ਨੇ, ਤਾਂ ਉਹ ਸੰਤ ਹੈ। ਸਭ ਨੂੰ ਬੁਲਾ ਲਿਆ ਗੁਰੂ ਦੀ ਹਜ਼ੂਰੀ 'ਚ, ਅਰਦਾਸ ਕਰਕੇ ਕਿਹਾ, ਮਹਾਰਾਜ ਕਿਰਪਾ ਕਰੋ, ਤੁਹਾਡੇ ਹੁਕਮ ਭਾਣੇ 'ਚ ਭਾਣਾ ਵਰਤਿਆ, ਇਹਨੂੰ ਬੱਚੇ ਨੂੰ ਬੋਲਣ ਦੀ ਸਮਰੱਥਾ ਬਖਸ਼ੋ। ਅਰਦਾਸ ਕਰਕੇ ਪ੍ਰਸ਼ਾਦ ਦੇ ਕੇ ਕਹਿੰਦੇ, ਬੋਲ ਵੇ ਭਾਲੇ ਸਤਨਾਮ ਵਾਹਿਗੁਰੂ। ਉਹ ਬੋਲਣ ਲੱਗੇ, ਸੱਤ ਨਿਕਲਿਆ ਕੱਲਾ, ਬੋਲ ਨਹੀਂ ਹੋਇਆ। ਕਹਿੰਦੇ ਬੋਲ ਭਾਲੇ ਸਤਨਾਮ ਵਾਹਿਗੁਰੂ। ਫਿਰ ਸਤਨਾਮ ਨਿਕਲੇ, ਅੱਖਾਂ ਚੋਂ ਪਾਣੀ ਚੋਣ ਲੱਗ ਪਿਆ। ਕਹਿੰਦੇ ਬੋਲ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਜਦੋਂ ਪੰਜਵੀਂ ਵਾਰ ਕਿਹਾ ਬੋਲ ਸਤਨਾਮ ਵਾਹਿਗੁਰੂ, ਤਾਂ ਕਹਿੰਦੇ ਜ਼ੁਬਾਨ ਐ ਖੁੱਲ ਗਈ ਜਿਵੇਂ ਧਰਤੀ ਚੋਂ ਪਾਣੀ ਦਾ ਫੁਆਰਾ ਖੁੱਲਦਾ। ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਜਪਣਾ। ਫਿਰ ਬਾਬਾ ਹਰੀ ਸਿੰਘ ਜੀ ਨੇ ਕਿਹਾ, ਕਹਿੰਦੇ 8 ਸਾਲ ਗੁੰਗਾ ਰਿਹਾ ਭਾਲੇ, 40 ਕੁ ਦਿਨ ਪੁੱਤ ਹੋਰ ਨਾ ਬੋਲੀ, ਸੇਵਾ ਕਰਾ ਤੇ ਨਾਮ ਜਪ ਅੰਦਰ ਅੰਦਰ। ਗੁਰੂ ਦਸਵੇਂ ਪਾਤਸ਼ਾਹ ਨੇ ਤੇਤੋਂ ਬਹੁਤ ਸੇਵਾ ਲੈਣੀ। ਉਹ ਫਿਰ ਸੰਗਤ ਵਿੱਚ ਸਤਨਾਮ ਵਾਹਿਗੁਰੂ ਦੁਨਿਆਵੀ ਗੱਲ ਨਹੀਂ ਕੀਤੀ। ਆਪ ਜਪੈ ਅਵਰੈ ਨਾਮ ਜਪਾਵੇ, ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਆਉ, ਜਨ ਕੈ ਸੰਗ ਚਿਤ ਆਵੇ ਨਾਉ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ।